ਮਾਮਲਾ ਦੇ ਫਿਲਹਾਲ ਸਮੇਂ ਲਈ ਹੋਰ ਰੋੜੀ ਦਿੱਤਾ ਜਾ ਰਿਹਾ ਹੈ ਮੇਨਾ ਸੈਵਨ ਸੈਕਟਰ ਅਮਰੀਕ ਸਿੰਘ ਇੰਚਾਰਜ ਆਪ ਕੋ ਬਹੰਡਾ ਜਿਹੜੇ ਕੁਝ ਸ਼ਰਾਰਤੀ ਅੰਸਰ ਬੋਲਟ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਦੇ ਲਾ ਕੇ ਦੂਜੇ ਚੇਂਜ ਕਰਕੇ ਪਟਾਕੇ ਵਿਜਾਉਂਦੇ ਸੀ ਜ਼ੋਰ ਪ੍ਰਦਰਸ਼ਨ ਕਰਦੇ ਸੀ ਆਮ ਪਬਲਿਕ ਨੂੰ ਡਰਾਉਂਦੇ ਸੀ ਮਾ ਪਟਾਕੇ ਨਾਲ ਮਾਰ ਕੇ ਉਹਨਾਂ ਦੇ ਸਲੈਂਸਰ ਲਹਾਏ ਗਏ ਆ ਤੇ ਇਹਦੇ ਨਾਲ ਅੱਜ ਡੈਮੇਜ ਕੀਤੇ ਗਏ ਕਿੰਨੇ ਕਿਸ ਤਰ੍ਹਾਂ ਸਮਝੇ ਇਹ ਕੋਈ ਦਸ ਸਲੈਂਸਰ ਉਤਾਰੇ ਆ ਕਿ ਬਾਕੀ ਸਾਡੀ ਕਾਰਵਾਈ ਕੰਟੀਨਿਊ ਜਾਰੀ ਰਹੂਗੀ ਜਿੱਥੇ ਵੀ ਕੋਈ ਵੀ ਸਾਨੂੰ ਇਹ ਜਿਹਾ ਮੋਟਰਸਾਈਕਲ ਮਿਲਦਾ ਉਹਨਾਂ ਸੀ ਨਾਲ ਇੰਪਾਉਂਡ ਵੀ ਕਰ ਰਹੇ ਆ ਤੇ ਨਾਲ ਹੀ ਉਹਦਾ ਸਿਲੰਸਰ ਉਤਾਰ ਕੇ ਜਦੋਂ ਜੁਰਮਾਨਾ ਭਰ ਕਿਉਂਦਾ ਫਿਰ ਉਹਨੂੰ ਸਿਲੰਸਰ ਚੇਂਜ ਕਰਕੇ ਦੇ ਦੇ ਬਾਰ ਬਾਰ ਜੀ ਇਹ ਜੁਰਮ ਫਿਰ ਕਰੇ ਦੁਆਰਾ ਤੇ ਦੇਖੋ ਜਿੰਨੇ ਵਾਰੀ ਕਰੂਗਾ ਸੀ ਇਹਨੂੰ ਇੰਪਾਉਂਡ ਕਰੀ ਜਣਾ ਮੰਗੇ ਜੇ ਫਿਰ ਵੀ ਵਾਰ ਵਾਰ ਦੋ ਜਾਂ ਚਾਰ ਵਾਰੀ ਕਰੂਗਾ ਉਹਦੇ ਖਿਲਾਫ ਅਸੀਂ ਲਿਖ ਕੇ ਆਰ.ਟੂ ਸਾਹ ਨੂੰ ਵੀ ਭੇਜਾਂਗੇ ਤੇ ਕਾਨੂੰਨਕਾਰੀ ਕਾਰਵਾਈ ਕੀਤੀ ਜਾਵੇਗੀ ਠੀਕ ਹੈ ਪਰਿਵਾਰਕ ਮੈਂਬਰ ਆ ਜਿਹੜੇ ਬੁਲਟ ਮੋਟਰਸਾਈਕਲ ਲੈ ਦਿੰਦੇ ਆ ਪਰ ਬੱਚਿਆਂ ਨੂੰ ਸਮਝਾਉਂਦੇ ਨਹੀਂ ਲੱਗਦਾ ਵੀ ਉਹਨਾਂ ਨੂੰ ਵੀ ਸਮਝਾਉਣ ਦੀ ਲੋੜ ਹੈ ਦੇਖੋ ਮੈਂ ਉਹਨਾਂ ਪੇਰੈਂਟਸ ਨੂੰ ਵੀ ਅਪੀਲ ਕਰੂੰ ਮੋਟਰਸਾਈਕਲ ਲੈ ਕੇ ਲੈ ਕੇ ਜਰੂਰ ਦਿਓ ਪਰੰਤੂ ਤੇ ਬੱਚੇ ਦੇ ਵਿੱਚ ਵੀ ਧਿਆਨ ਰੱਖੋ ਜੇ ਬੱਚਾ ਕੋਈ ਚੇਤਨਾ ਨਹੀਂ ਕਰਦਾ ਮੋਟਰਸਾਈਕਲ ਦੇ ਉੱਤੇ ਜਿੰਨੇ ਸਲੈਂਸਰ ਚੇਂਜ ਕਰਾ ਦਿੰਦੇ ਪੇਰੈਂਟਸ ਨੂੰ ਵੀ ਪਤਾ ਹੋਣਾ ਚਾਹੀਦਾ ਜੇਕਰ ਬੱਚਾ ਸਲੈਂਸਰ ਚੇਂਜ ਕਰਾਉਂਦਾ ਉਹਦੀ ਆਵਾਜ਼ ਤੇ ਬਹੁਤ ਹਰਕ ਪੈਂਦਾ ਨਾਲ ਪਟਾਕੇ ਵੀ ਮਾਰਦਾ ਇਸ ਕਰਕੇ ਪੇਰੈਂਟਸ ਨੂੰ ਵੀ ਅਪੀਲ ਹੈ ਵੀ ਬੱਚਿਆਂ 'ਤੇ ਵੀ ਧਿਆਨ ਰੱਖਣਾ ਹੁਣ ਲਗਾਤਾਰ ਜੈਕਸ਼ਨ ਕੀਤੀ ਜਾਊਗੀ ਇਹ ਬਿਲਕੁਲ ਕੰਟੀਨਿਊ ਜਾਰੀ ਰਹੂਗੀ ਇਹ ਮਾਮਲਾ ਤੇ ਫਿਲਹਾਲ ਸਮੇਂ ਹੋਰ ਦੇਖਣਾ ਪੈਣਾ ਮੈਂ ਨਾ ਸਵੈਟਰ ਇਮ ਰੀਚਿੰਗ ਇਨ ਚਾਰਟਾਪ ਕੋ ਬਹੰਡਾ ਜਿਹੜੇ ਕੁਝ ਸ਼ਰਾਰਤੀਆਂ ਸਿਰ ਬੋਲਟ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਦੇ ਲਾ ਕੇ ਦੂਜੇ ਚੇਂਜ ਕਰਾ ਕੇ ਪਟਾਕੇ ਵਿਜਾਉਂਦੇ ਸੀ ਜ਼ੋਰ ਪ੍ਰਦਰਸ਼ਨ ਕਰਦੇ ਸੀ ਆਮ ਪਬਲਿਕ ਨੂੰ ਡਰਾਉਂਦੇ ਸੀ ਮਾਂ ਪਟਾਕੇ ਮਾਰ ਕੇ ਉਹਨਾਂ ਦੇ ਸਲੈਂਸਰ ਲਹਾਏ ਗਏ ਤੇ ਇਹਦੇ ਨਾਲ ਅੱਜ ਡੈਮੇਜ ਕੀਤੇ ਗਏ ਕਿੰਨੇ ਕਿਸਮ ਦੇ ਸਲੈਂਸਰ ਇਹ ਕੋਈ ਦਸਤ ਸਲੈਂਸਰ ਉਤਾਰੇ ਹੈ ਕਿ ਬਾਕੀ ਸਾਡੀ ਕਾਰਵਾਈ ਕੰਟੀਨਿਊ ਜਾਰੀ ਰਹੂਗੀ ਜਿੱਥੇ ਵੀ ਕੋਈ ਵੀ ਸਾਨੂੰ ਇਹ ਜਿਹਾ ਮੁੱਠੇ ਕੋਈ ਮਿਲਦਾ ਉਹਨੂੰ ਅਸੀਂ ਨਾਲ ਇੰਪੌਂਡ ਵੀ ਕਰ ਰਹੇ ਹਾਂ ਤੇ ਨਾਲ ਹੀ ਉਹਦਾ ਸਲੈਂਸਰ ਉਤਾਰ ਕੇ ਜਦੋਂ ਜੁਰਮਾਨਾ ਭਰ ਕੇ ਆਉਂਦਾ ਇਹਨੂੰ ਸਿਲੰਡਰ ਚੇਂਜ ਕਰਕੇ ਦੇ ਦਿਓ ਬਾਰ-ਬਾਰ ਜੀ ਇਹਹੀ ਜੁਰਮ ਤੇ ਕਾਨੂੰਨ ਦੁਆਰਾ ਤਾਂ ਫਿਰ ਦੇਖੋ ਜਿੰਨੇ ਵਾਰੀ ਇਹ ਕਰੂਗਾ ਸੀ ਇਹਨੂੰ ਇੰਕਾਉਂਡ ਕਰੀ ਜਿਨਾ ਮੰਗੇ ਜੇ ਫਿਰ ਵੀ ਬਾਰ-ਬਾਰ ਦੋ ਜਾਂ ਚਾਰ ਵਾਰੀ ਕਰੂਗਾ ਉਹਦੇ ਖਿਲਾਫ ਇਹ ਲਿਖ ਕੇ ਆਰ.ਟੀ.ਓ. ਸਾਹ ਨੂੰ ਵੀ ਭੇਜਾਂਗੇ ਤੇ ਕਾਨੂੰਨਕਾਰੀ ਕਾਰਵਾਈ ਕੀਤੀ ਜਾਵੇ। ਕਿ ਪਰਿਵਾਰਕ ਮੈਂਬਰ ਆ ਜਿਹੜੇ ਬੁਲਟ ਮੋਟਰ ਤੇ ਲੈ ਦਿੰਦੇ ਆ ਪਰ ਬੱਚਿਆਂ ਨੂੰ ਸਮਝਾਉਂਦੇ ਨਹੀਂ ਲੱਗਦਾ ਵੀ ਉਹਨਾਂ ਨੂੰ ਵੀ ਸਮਝਾਉਣ ਦੀ ਲੋੜ ਹੈ। ਦੇਖੋ ਮੈਂ ਉਹਨਾਂ ਪੇਰੈਂਟਸ ਨੂੰ ਵੀ ਅਪੀਲ ਕਰੂੰਗਾ ਵੀ ਜਿਹੜੇ ਉਹਦੇ ਨਵਾਲਗ ਬੱਚਿਆਂ ਨੂੰ ਜਾਂ ਬਾਲਗ ਬੱਚਿਆਂ ਨੂੰ ਵੀ ਦਿੰਦੇ ਆ ਮੋਟਰਸਾਈਕਲ ਲੈ ਕੇ ਲੈ ਕੇ ਜਰੂਰ ਇਹ ਬੱਚਾ ਕੋਈ ਚੇਤਾ ਨਹੀਂ ਕਰਦਾ ਮੋਟਰਸਾਈਕਲ ਦੇ ਉੱਤੇ ਜਿੰਨੇ ਸਲੈਂਸਰ ਚੇਂਜ ਕਰਾ ਦਿੰਦੇ ਪੇਰੈਂਟਸ ਨੂੰ ਵੀ ਪਤਾ ਹੋਣਾ ਚਾਹੀਦਾ ਜੇਕਰ ਬੱਚਾ ਸਲੈਂਸਰ ਚੇਂਜ ਕਰਾਉਂਦਾ ਉਹਦੀ ਆਵਾਜ਼ ਜੋ ਭਰ ਵਰਕ ਪੈਂਦਾ ਨਾਲ ਪਟਾਕੇ ਵੀ ਮਾਰਦਾ ਇਸ ਕਰਕੇ ਪੇਰੈਂਟਸ ਨੂੰ ਵੀ ਅਪੀਲ ਹੈ ਵੀ ਬੱਚਿਆਂ 'ਤੇ ਵੀ ਧਿਆਨ ਰੱਖਣਾ ਹੁਣ ਲਗਾਤਾਰ ਜੈਕਸ਼ਨ ਕੀਤੀ ਜਾਊਗੀ ਇਹ ਬਿਲਕੁਲ ਕੰਟੀਨਿਊ ਜਾਰੀ ਰਹੇਗੀ ਠੀਕ ਹੈ